ਇੱਕ ਮਾਣਕ ਸਾਹਿਬ ਦਾ ਗੀਤ ਹੈ ਕਿ ਮਾਂ ਹੁੰਦੀ ਹੈ ਮਾਂ ਉਹ ਦੁਨੀਆ ਵਾਲਿਓ, ਮਾਂ ਹੈ ਰੱਬ ਦਾ ਨਾਂ ਉਹ ਦੁਨੀਆ ਵਾਲਿਓ। ਜਾਣੀ ਮਾਂ ਨੂੰ ਰੱਬ ਜਿੱਡਾ ਰੁਤਬਾ ਦਿੱਤਾ ਗਿਆ ਗਾ। ਜੇ ਪੁੱਛਿਆ ਜਾਵੇ ਕਿ ਸਭ ਤੋਂ ਵੱਧ ਪਿਆਰ ਕੌਣ ਕਿਸ ਨੂੰ ਕਰਦਾ, ਤਾਂ ਇਹੀ ਕਿਹਾ ਜਾਂਦਾ ਹੈ ਕਿ ਮਾਂ ਆਪਣੇ ਬੱਚਿਆਂ ਨੂੰ ਸਭ ਤੋਂ ਵੱਧ ਪਿਆਰ ਕਰਦੀ ਹੈ। ਪਰ ਅੱਜ ਕੱਲ੍ਹ ਦਾ ਜੋ ਦੌਰ ਹੈ, ਇੱਥੇ ਮਾਵਾਂ ਉਹ ਕਰ ਦਿੰਦੀਆਂ ਨੇ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਹੁੰਦੀ। ਮਾਂ ਆਪਣੇ ਬੱਚਿਆਂ ਤੱਕ ਨੂੰ ਮਾਰ ਦਿੰਦੀਆਂ ਨੇ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਮਾਂ ਨੇ ਉਹ ਕੀਤਾ ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਏਗੀ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ Agra, Agra ਦੇ ਅਧੀਨ ਪੈਂਦਾ ਥਾਣਾ ਸ਼ਾਹਗੰਜ ਤੇ ਇਸ ਦੇ ਅਧੀਨ ਪੈਂਦਾ ਇਲਾਕਾ ਆਮਪਾੜਾ। ਇੱਥੋਂ ਦਾ ਰਹਿਣ ਵਾਲਾ ਬਿਨੇ, ਜਿਸ ਦੀ ਉਮਰ 25 ਸਾਲ ਸੀ, ਬਿਨੇ ਦੀ ਘਰਵਾਲੀ 21 ਸਾਲਾ ਡੌਲੀ ਤੇ ਇਹਨਾਂ ਦੀ 19 ਦਿਨਾਂ ਦੀ ਬੇਟੀ। 17 ਫਰਵਰੀ 2024 ਨੂੰ ਬਿਨੇ ਦਾ ਡੌਲੀ ਦੇ ਨਾਲ ਵਿਆਹ ਹੁੰਦਾ ਹੈ ਤੇ ਇਹਨਾਂ ਦੇ ਘਰ ਇੱਕ ਬੇਟੀ ਦਾ ਜਨਮ ਹੁੰਦਾ। ਇੱਕ ਜੁਆਇੰਟ ਫੈਮਿਲੀ ਸੀ। ਬਿਨੇ ਦਾ ਵੱਡਾ ਭਰਾ, ਉਸ ਦੀ ਘਰਵਾਲੀ, ਛੋਟਾ ਭਰਾ, ਬਿਨੇ ਦੀ ਭੈਣ ਤੇ ਬਿਨੇ ਦੀ ਮਾਂ ਵੀ ਇਸ ਘਰ ਦੇ ਵਿੱਚ ਹੀ ਰਹਿੰਦੇ ਸੀ। ਇਹਨਾਂ ਦਾ ਇੱਕ ਕਾਰਖਾਨਾ ਸੀ ਜਿਸ ਵਿੱਚ ਇਹ ਗਿਲਟ ਅਤੇ ਚਾਂਦੀ ਦੀਆਂ ਝਾਂਜਰਾਂ ਬਣਾਉਂਦੇ ਸੀ। ਗੱਲ ਹੈ 17 ਅਪ੍ਰੈਲ 2025 ਦੀ। ਪੁਲਿਸ ਨੂੰ ਕਾਲ ਜਾਂਦੀ ਹੈ ਕਿ ਆਮਪਾੜਾ ਇਲਾਕੇ ਦੇ ਵਿੱਚ ਪਤੀ ਪਤਨੀ ਨੇ ਜ਼ਹਿਰ ਖਾ ਕੇ ਆਤਮ ਹੱਤਿਆ ਕਰ ਲਈ। ਹੁਣ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਦੇਖਦੀ ਹੈ ਕਿ ਬਿਨੇ ਅਤੇ ਬਿਨੇ ਦੀ ਪਤਨੀ ਦੋਨਾਂ ਦੀਆਂ ਲਾਸ਼ਾਂ ਬੈੱਡ ਉੱਤੇ ਪਈਆਂ ਹੁੰਦੀਆਂ ਤੇ ਇਹਨਾਂ ਦੀ 19 ਦਿਨਾਂ ਦੀ ਬੇਟੀ ਝੂਲੇ ਦੇ ਵਿੱਚ ਪਈ ਹੁੰਦੀ ਹੈ ਤੇ ਸਾਰਾ ਪਰਿਵਾਰ ਰੋ ਰਿਹਾ ਹੁੰਦਾ ਹੈ। ਹੁਣ ਪੁਲਿਸ ਉਹਨਾਂ ਤੋਂ ਪੁੱਛਦੀ ਹੈ ਕਿ ਕੀ ਗੱਲ ਹੋਈ, ਤਾਂ ਉਹ ਦੱਸਦੇ ਨੇ ਕਿ ਬਿਨੇ ਅਤੇ ਉਸ ਦੀ ਘਰਵਾਲੀ ਨੇ ਜ਼ਹਿਰੀਲਾ ਲੱਡੂ ਖਾ ਕੇ ਆਤਮ ਹੱਤਿਆ ਕਰ ਲਈ। ਉੱਥੇ ਲੱਡੂ ਵੀ ਪਿਆ ਹੁੰਦਾ, ਲੱਡੂ ਵੀ ਪੁਲਿਸ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਉਸ ਨੂੰ ਫੋਰੈਂਸਿਕ ਲੈਬ ਦੇ ਵਿੱਚ ਭੇਜਦੀ ਹੈ ਤੇ ਜੋ ਬਿਨੇ ਅਤੇ ਡੌਲੀ ਦੀ ਲਾਸ਼ ਹੁੰਦੀ ਹੈ ਉਸ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਪਰ ਪੁਲਿਸ ਸੋਚ ਰਹੀ ਸੀ ਕਿ ਐਦਾਂ ਕਿਵੇਂ ਹੋ ਸਕਦਾ ਹੈ, ਕਿਉਂਕਿ ਇੱਕ ਪਤੀ ਪਤਨੀ ਜੋ ਕਿ ਖੁਸ਼ ਰਹਿੰਦੇ ਸੀ ਤੇ ਉਹਨਾਂ ਦੀ 19 ਦਿਨਾਂ ਦੀ ਬੇਟੀ, ਉਸ ਨੂੰ ਛੱਡ ਕੇ ਉਹ ਕਿਵੇਂ ਆਤਮ ਹੱਤਿਆ ਕਰ ਸਕਦੇ ਆ? ਜਾਂ ਤਾਂ ਫਿਰ ਇਹ ਸਾਰਾ ਟੱਬਰ ਹੀ ਆਤਮ ਹੱਤਿਆ ਕਰਦਾ, ਇਹਨਾਂ ਦੋਨਾਂ ਨੇ ਕਿਵੇਂ ਆਤਮ ਹੱਤਿਆ ਕਰ ਲਈ? ਜਾਣੀ ਕਈ ਸਵਾਲ ਪੁਲਿਸ ਦੇ ਦਿਮਾਗ ਦੇ ਵਿੱਚ ਚੱਲ ਰਹੇ ਸੀ। ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਉਸ ਵਿੱਚ ਵੀ ਪਤਾ ਲੱਗਦਾ ਹੈ ਕਿ ਇਹਨਾਂ ਦੋਨਾਂ ਨੇ ਜ਼ਹਿਰ ਖਾਧੀ ਹੈ, ਇਸ ਕਰਕੇ ਇਹਨਾਂ ਦੀ ਮੌਤ ਹੋਈ ਆ। ਲੱਡੂ ਵੀ ਜ਼ਹਿਰੀਲਾ ਪਾਇਆ ਜਾਂਦਾ ਹੈ, ਪਰ ਆਸ-ਪਾਸ ਤੋਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਬਿਨੇ ਅਤੇ ਉਸ ਦੇ ਭਰਾਵਾਂ, ਮਾਂ ਅਤੇ ਭੈਣ ਦੇ ਵਿੱਚ 2 ਦਿਨ ਪਹਿਲਾਂ ਬਹੁਤ ਜ਼ਬਰਦਸਤ ਝਗੜਾ ਹੋਇਆ ਸੀ, ਜਿਸ ਕਾਰਨ ਇਹਨਾਂ ਨੇ ਕਾਰਖਾਨੇ ਨੂੰ ਜਿੰਦਾ ਲਗਾ ਦਿੱਤਾ ਸੀ, ਕਿਉਂਕਿ ਇਹਨਾਂ ਦਾ ਕਾਰਖਾਨੇ ਨੂੰ ਲੈ ਕੇ ਬਹੁਤ ਵੱਡਾ ਝਗੜਾ ਹੋ ਰਿਹਾ ਸੀ। 15 ਦਿਨ ਪਹਿਲਾਂ ਵੀ ਇਹਨਾਂ ਦੀ ਲੜਾਈ ਹੁੰਦੀ ਹੈ ਤੇ ਇਹ ਸਾਰਾ ਮਾਮਲਾ ਪੁਲਿਸ ਚੌਂਕੀ ਦੇ ਵਿੱਚ ਜਾਂਦਾ ਹੈ, ਉੱਥੇ ਹੀ ਇਹਨਾਂ ਦਾ ਰਾਜੀਨਾਮਾ ਹੁੰਦਾ ਹੈ, ਜਾਣੀ ਇਹਨਾਂ ਦਾ ਇਹ ਡਿਸਪਿਊਟ ਚੱਲ ਰਿਹਾ ਸੀ। ਇਹ ਗੱਲ ਪੁਲਿਸ ਨੂੰ ਸ਼ੱਕੀ ਲੱਗਦੀ ਹੈ ਕਿ ਜ਼ਰੂਰ ਇਹਨਾਂ ਨੂੰ ਮਾਰਿਆ ਗਿਆ ਗਾ, ਨਾ ਕਿ ਇਹਨਾਂ ਨੇ ਆਤਮ ਹੱਤਿਆ ਕੀਤੀ ਹੈ। ਉਸ ਤੋਂ ਬਾਅਦ ਜੋ ਡੋਲੀ ਹੁੰਦੀ ਹੈ, ਡੋਲੀ ਦਾ ਭਰਾ ਸੰਦੀਪ ਜੋ ਕਿ 19 ਸਾਲਾਂ ਸੀ, ਉਹ ਪੁਲਿਸ ਕੋਲ ਆਉਂਦਾ ਤੇ ਪੁਲਿਸ ਨੂੰ ਦੱਸਦਾ ਕਿ ਮੈਨੂੰ ਜੋ ਬਿਨੇ ਆ, ਉਸ ਦਾ ਜੀਜਾ, ਉਸ ਨੇ ਉਸ ਦਿਨ ਹੀ ਇੱਕ ਵੌਇਸ ਮੈਸੇਜ ਭੇਜਿਆ ਸੀ WhatsApp ਦੇ ਉੱਤੇ, ਜੋ ਕਿ ਉਹ ਨਹੀਂ ਦੇਖ ਸਕਿਆ ਕਿਉਂਕਿ ਉਹ ਪੇਪਰ ਦੇਣ ਗਿਆ ਹੋਇਆ ਸੀ। ਬਾਅਦ ਵਿੱਚ ਉਸ ਨੇ ਉਹ ਸੁਣਿਆ ਤਾਂ ਉਹ ਉਸ ਨੇ ਪੁਲਿਸ ਨੂੰ ਸੁਣਾਇਆ, ਜਿਸ ਵਿੱਚ ਉਸ ਨੇ ਕਿਹਾ ਸੀ ਕਿ ਮੈਨੂੰ ਅਤੇ ਡੋਲੀ ਨੂੰ ਸਾਡੇ ਪਰਿਵਾਰ ਵਾਲਿਆਂ ਨੇ ਜ਼ਹਿਰ ਖਵਾ ਦਿੱਤਾ, ਤੂੰ ਜਲਦੀ ਆ ਜਾ, ਸਾਡਾ ਇਲਾਜ ਕਰਵਾ ਦੇ, ਨਹੀਂ ਅਸੀਂ ਮਰ ਜਾਵਾਂਗੇ। ਪਰ ਜਦੋਂ ਸੰਦੀਪ ਨੇ ਇਹ ਮੈਸੇਜ ਸੁਣਿਆ ਉਦੋਂ ਬਹੁਤ ਜ਼ਿਆਦਾ ਦੇਰ ਹੋ ਗਈ ਸੀ। ਹੁਣ ਪੁਲਿਸ ਦੇ ਹੱਥ ਇੱਕ ਪ੍ਰੂਫ ਲੱਗ ਗਿਆ ਸੀ, ਜਿਸ ਤੋਂ ਸਾਬਤ ਹੁੰਦਾ ਸੀ ਕਿ ਜੋ ਡੋਲੀ ਅਤੇ ਬਿਨੇ ਆ ਉਹਨਾਂ ਨੂੰ ਮਾਰਿਆ ਗਿਆ, ਨਾ ਕਿ ਉਹਨਾਂ ਨੇ ਆਤਮ ਹੱਤਿਆ ਕੀਤੀ ਹੈ। ਹੁਣ ਪੁਲਿਸ ਬਿਨੇ ਦੀ ਮਾਂ, ਵੱਡੇ ਭਰਾ, ਛੋਟੇ ਭਰਾ ਅਤੇ ਭੈਣ ਨੂੰ ਗ੍ਰਿਫਤਾਰ ਕਰਦੀ ਹੈ ਤੇ ਹੁਣ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ। ਜਦੋਂ ਸਖਤੀ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਹੁਣ ਪਤਾ ਲੱਗਦਾ ਕਿ ਜੋ ਬਿਨੇ ਦੀ ਮਾਂ ਹੁੰਦੀ ਹੈ ਉਹ ਇਹਨਾਂ ਦੇ ਕੋਲ ਆਉਂਦੀ ਹੈ, ਬਿਨੇ ਅਤੇ ਡੋਲੀ ਦੇ ਕੋਲ, ਇਹਨਾਂ ਨੂੰ ਲੱਡੂ ਪ੍ਰਸ਼ਾਦ ਦੇ ਰੂਪ ਦੇ ਵਿੱਚ ਦਿੰਦੀ ਹੈ ਤੇ ਕਹਿੰਦੀ ਹੈ ਕਿ ਤੁਸੀਂ ਆਹ ਪ੍ਰਸ਼ਾਦ ਲੈ ਲਵੋ। ਜਦੋਂ ਇਹਨਾਂ ਨੂੰ ਲੱਡੂ ਦਿੱਤਾ ਜਾਂਦਾ ਤਾਂ ਇਹ ਲੱਡੂ ਖਾ ਲੈਂਦੇ ਨੇ। ਲੱਡੂ ਖਾਣ ਤੋਂ ਬਾਅਦ ਮਾਂ ਕਮਰੇ ਦੇ ਵਿੱਚੋਂ ਬਾਹਰ ਨਿਕਲ ਆਉਂਦੀ ਹੈ ਤੇ ਇਹਨਾਂ ਨੂੰ ਗੇਟ ਲਗਾ ਦਿੱਤਾ ਜਾਂਦਾ ਹੈ। ਹੁਣ ਮਾਂ ਅਤੇ ਦੂਸਰੇ ਪਰਿਵਾਰ ਵਾਲੇ ਖਿੜਕੀ ਦੇ ਵਿੱਚੋਂ ਇਹਨਾਂ ਨੂੰ ਤੜਫਦਿਆਂ ਨੂੰ ਦੇਖ ਰਹੇ ਸੀ, ਕਿਉਂਕਿ ਜ਼ਹਿਰ ਆਪਣਾ ਅਸਰ ਦਿਖਾ ਰਿਹਾ ਸੀ ਤੇ ਇਹ ਮੌਤ ਦੇ ਆਗੋਸ਼ ਦੇ ਵਿੱਚ ਜਾ ਰਹੇ ਸੀ। ਪਰ ਇਹ ਪਰਿਵਾਰ ਵਾਲਿਆਂ ਨੂੰ, ਨਾ ਵੱਡੇ ਭਰਾ ਨੂੰ, ਨਾ ਛੋਟੇ ਭਰਾ ਨੂੰ, ਨਾ ਭੈਣ ਨੂੰ ਤੇ ਨਾ ਮਾਂ ਨੂੰ, ਇਹਨਾਂ ਉੱਪਰ ਬਿਲਕੁਲ ਵੀ ਤਰਸ ਨਹੀਂ ਆਇਆ। ਇਹਨਾਂ ਨੇ ਉਹਨਾਂ ਨੂੰ ਮਰਦਿਆਂ ਨੂੰ ਦੇਖਿਆ। ਕਾਰਨ ਇਹ ਸੀ ਕਿ ਜੋ ਇਹਨਾਂ ਦਾ ਕਾਰਖਾਨਾ ਸੀ, ਕਾਰਖਾਨੇ ਦੇ ਵਿੱਚੋਂ ਇਹ ਚਾਹੁੰਦੇ ਸੀ ਕਿ ਬਿਨੇ ਨੂੰ ਕੋਈ ਵੀ ਹਿੱਸਾ ਨਾ ਦਿੱਤਾ ਜਾਵੇ। ਮਾਂ ਚਾਹੁੰਦੀ ਸੀ ਕਿ ਜੋ ਹਿੱਸਾ ਗਾ ਉਹ ਉਸ ਦੀ ਬੇਟੀ ਨੂੰ ਦੇ ਦਿੱਤਾ ਜਾਵੇ, ਪਰ ਬਿਨੇ ਨੂੰ ਇਸ ਵਿੱਚੋਂ ਹਿੱਸਾ ਨਾ ਦਿੱਤਾ ਜਾਵੇ ਤੇ ਬਿਨੇ ਨੂੰ ਇੱਥੋਂ ਬਾਹਰ ਕਰ ਦਿੱਤਾ ਜਾਵੇ। ਇਹ ਗੱਲ ਦਾ ਇਹਨਾਂ ਦਾ ਝਗੜਾ ਸੀ। ਤਾਂ ਮਾਂ ਨੂੰ ਲੱਗਿਆ ਕਿ ਕਿਉਂ ਨਾ ਬਿਨੇ ਅਤੇ ਉਸ ਦੀ ਘਰਵਾਲੀ ਨੂੰ ਜੇ ਮਾਰ ਦਿੱਤਾ ਜਾਵੇ ਤਾਂ ਇਹ ਜਦੋਂ ਨਹੀਂ ਰਹਿਣਗੇ ਤਾਂ ਫਿਰ ਹਿੱਸਾ ਕਿਸ ਨੇ ਮੰਗਣਾ। ਇਸ ਕਾਰਨ ਇਹਨਾਂ ਨੇ ਬਿਨੇ ਅਤੇ ਡੋਲੀ ਨੂੰ ਲੱਡੂ ਦੇ ਵਿੱਚ ਜ਼ਹਿਰ ਪਾ ਕੇ ਖਵਾ ਦਿੱਤੀ ਅਤੇ ਉਹਨਾਂ ਦਾ ਕਤਲ ਕਰ ਦਿੱਤਾ। ਜੋ ਬਿਨੇ ਦਾ ਵੱਡਾ ਭਰਾ ਹੁੰਦਾ ਉਸ ਦਾ ਨਾਮ ਰਾਮ ਹੁੰਦਾ ਤੇ ਜੋ ਉਸ ਦਾ ਛੋਟਾ ਭਰਾ ਹੁੰਦਾ ਉਸ ਦਾ ਨਾਮ ਟੀਟੂ ਹੁੰਦਾ।
ਪੁਲਿਸ ਹੁਣ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਹੁਣ ਦੇਖਣਾ ਹੋਵੇਗਾ ਕਿ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਮਾਂ ਆਪਣੇ ਬੇਟੇ ਦੀ ਕਾਤਲ ਹੋ ਗਈ, ਆਪਣੀ ਨੂੰਹ ਦੀ ਕਾਤਲ ਹੋ ਗਈ। ਇਹਨਾਂ ਦਰਿੰਦਿਆਂ ਨੂੰ ਇਸ ਗੱਲ ਤੇ ਵੀ ਨਹੀਂ ਤਰਸ ਆਇਆ ਕਿ ਜੋ ਵਿਨੇ ਅਤੇ ਡੋਲੀ ਹੈ, ਉਹਨਾਂ ਦੀ 19 ਦਿਨਾਂ ਦੀ ਇੱਕ ਬੇਟੀ ਵੀ ਹੈ, ਜਿਸ ਨੂੰ ਕੁਝ ਵੀ ਨਹੀਂ ਪਤਾ। ਉਸ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਮੈਂ ਇਹਨਾਂ ਨੇ ਅਨਾਥ ਕਰ ਦਿੱਤੀ। ਪਰ ਇਹਨਾਂ ਨੇ ਕਾਰਖਾਨੇ ਦੇ ਹਿੱਸੇ ਦੇ ਲਾਲਚ ਦੇ ਵਿੱਚ, ਜਾਣੀ ਜ਼ਮੀਨ ਦੇ ਲਾਲਚ ਦੇ ਵਿੱਚ, ਜਾਇਦਾਦ ਦੇ ਲਾਲਚ ਦੇ ਵਿੱਚ ਇਹਨਾਂ ਦੋਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਵਿਸ਼ਵਾਸ ਕੀਤਾ ਜਾਵੇ ਤਾਂ ਕਿਸ ਤੇ ਕੀਤਾ ਜਾਵੇ। ਵਿਨੇ 25 ਸਾਲਾਂ ਦਾ ਸੀ, ਡੋਲੀ 21 ਸਾਲਾਂ ਦੀ ਸੀ। ਵਿਨੇ ਨੂੰ ਉਸ ਦੀ ਮਾਂ ਨੇ ਪਾਲ ਪੋਸ ਕੇ ਵੱਡਾ ਕੀਤਾ ਸੀ। ਹਾਲ ਹੀ ਵਿੱਚ 2024 ਵਿੱਚ ਉਸ ਦੀ ਵਿਆਹ ਕੀਤਾ ਸੀ, ਉਸ ਦੀ ਸ਼ਾਦੀ ਕੀਤੀ ਸੀ। ਜਿਸ ਬੱਚੇ ਨੂੰ ਪਾਲ ਪੋਸ ਕੇ ਮਾਂ ਨੇ ਐਡਾ ਵੱਡਾ ਕਰ ਦਿੱਤਾ ਸੀ, ਉਸ ਨੂੰ ਕਿਵੇਂ ਉਸ ਨੇ ਜ਼ਹਿਰ ਦੇ ਦਿੱਤਾ, ਕਿਵੇਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਕਿਵੇਂ ਉਸ ਨੂੰ ਇਹ ਤਰਸ ਨਹੀਂ ਆਇਆ ਕਿ ਉਸ ਦੀ 19 ਦਿਨਾਂ ਦੀ ਬੱਚੀ ਵੀ ਹੈ, ਜਿਸ ਨੂੰ ਅਜੇ ਕੁਝ ਵੀ ਨਹੀਂ ਪਤਾ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਤੁਹਾਡਾ ਕਮੈਂਟ ਇਸ ਵੀਡੀਓ ਦੇ ਹੇਠਾਂ ਬਹੁਤ ਜ਼ਰੂਰੀ ਹੈ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।